ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਖਸ਼ੀ ਹੋਈ ਦਾਤ ਅੰਮ੍ਰਿਤ ਰੂਪ ਗੁਰਬਾਣੀ ਦਾ ਇੱਕ ਰੰਗ ਮਾਣੀਏ ਕਿ ਜੇ ਸਾਡੇ ਕਰਮਾਂ ਦੇ ਵਿੱਚ ਕੁਝ ਨਹੀਂ ਹੈ, ਚਾਹੇ ਅਸੀਂ ਲੱਖ ਉਪਰਾਲੇ ਕਰ ਲਈਏ, ਲੱਖ ਯਤਨ ਕਰ ਲਈਏ, ਅਸੀਂ ਉਹ ਪ੍ਰਾਪਤ ਨਹੀਂ ਕਰ ਸਕਦੇ। ਤੇ ਲੰਗ ਰਾਗ ਅੰਦਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਮੱਤ ਦੇਣਾ ਕਰਦੇ ਨੇ, ਬਿਨ ਕਰਮਾ ਕਿਛ ਪਾਈਐ ਨਾਹੀ। ਭਾਵ ਕਹੀਏ ਜਿੰਨਾ ਚਿਰ ਕਰਮਾਂ ਦੇ ਵਿੱਚ, ਲੇਖਾਂ ਦੇ ਵਿੱਚ ਨਹੀਂ ਹੈ, ਉਨੀ ਦੇਰ ਸਾਨੂੰ ਵਸਤੂ ਉਹ ਪ੍ਰਾਪਤ ਨਹੀਂ ਹੁੰਦੀ, ਭਾਵੇਂ ਜਿੰਨੀ ਮਰਜ਼ੀ ਆਸਾ ਕਰਦੇ ਰਹੀਏ। ਇਹ ਜਾਣੀਏ ਇੱਕ ਸਾਖੀ ਤੋਂ ਇੱਕ ਬੜਾ ਪ੍ਰੇਮ, ਬੜਾ ਰੰਗ ਉਸ ਨਿਰੰਕਾਰ ਦਾ ਮੰਨਣਾ ਕਰੀਏ। ਇੱਕ ਬ੍ਰਾਹਮਣ ਜੋ ਕਿ ਅੱਤ ਦਾ ਗਰੀਬ ਹੈ, ਤੇ ਉਹਦੇ ਘਰ ਐਸੀ ਗਰੀਬੀ ਹੈ, ਸਵੇਰ ਦਾ ਭੋਜਨ ਹੈ ਸ਼ਾਮ ਦਾ ਨਹੀਂ, ਜੇ ਸ਼ਾਮ ਦਾ ਤਾਂ ਸਵੇਰ ਦਾ ਨਹੀਂ, ਪੁੱਜ ਕੇ ਗਰੀਬੀ ਚੱਲਦੀ ਹੈ। ਤੇ ਉਹਦੀ ਜਿਹੜੀ ਇਸਤਰੀ ਹੈ ਉਹ ਨਿੱਤ ਉਹਨੂੰ ਕੋਸਦੀ ਹੈ, ਨਿੱਤ ਕਹਿੰਦੀ ਹੈ ਕਿ ਘਰੋਂ ਜਾਓ, ਕੁਝ ਕਮਾਈ ਕਰਕੇ ਲਿਆਓ ਤਾਂ ਜੋ ਸਾਡੇ ਘਰ ਦਾ ਗੁਜ਼ਾਰਾ ਚੱਲੇ। ਉਹ ਹਰ ਰੋਜ਼ ਕਹਿੰਦੀ ਹੈ। ਉਸੇ ਤਰ੍ਹਾਂ ਕਹਿੰਦੀ ਹੈ, ਇੱਕ ਦਿਨ ਫੇਰ ਉਹਨੇ ਆ ਕਰਕੇ ਕਿਹਾ ਕਿ ਪੰਡਤ ਜੀ, ਤੁਸੀਂ ਜਾਓ, ਘਰੇ ਕੁਝ ਵੀ ਨਹੀਂ ਹੈ, ਕਮਾ ਕੇ ਲੈ ਕੇ ਆਓ। ਤੇ ਪੰਡਤ ਉਹ ਬ੍ਰਾਹਮਣ ਬੜਾ ਜਿਹੜਾ ਉਹ ਲਾਚਾਰ ਜਿਹਾ ਹੋ ਕੇ ਘਰੋਂ ਚੱਲਿਆ, ਜੰਗਲ ਵੱਲ ਗਿਆ। ਜੰਗਲ ਦੇ ਵਿੱਚ ਜਾ ਕੇ ਇੱਕ ਦਰਖਤ ਦੇ ਥੱਲੇ ਬੈਠ ਗਿਆ ਔਰ ਬੜਾ ਲਾਚਾਰ ਹੈ, ਮਨ ਦੇ ਵਿੱਚ ਸੋਚਦਾ ਵੀ ਜਾਵਾਂ ਤੇ ਕਿੱਧਰ ਜਾਵਾਂ, ਮੈਂ ਕਿੱਧਰੋਂ ਲੈ ਕੇ ਆਵਾਂ, ਕਿੱਥੋਂ ਕਮਾਈ ਕਰਾਂ, ਮੇਰੇ ਕੋਲ ਸਾਧਨ ਕੋਈ ਨਹੀਂ। ਵਿਚਾਰਾਂ ਦੇ ਵਿੱਚ ਬੈਠਾ ਹੈ, ਉਸ ਡਾਢੇ ਨਾਲ ਦਲੀਲਾਂ ਕਰਦਾ ਪਿਆ ਕਿ ਜਾਵਾਂ ਕਿੱਥੇ। ਤੇ ਇੰਨੇ ਸਮੇਂ ਦੇ ਵਿੱਚ ਉਥੋਂ ਦੀ ਜਿਹੜੀ ਰਿਆਸਤ ਦਾ ਅਹਿਲਕਾਰ ਇੱਕ ਅਹੁਦੇਦਾਰ ਜਿਹੜਾ ਉਹ ਲੰਘਿਆ ਤੇ ਉਹਨੇ ਉਸ ਬ੍ਰਾਹਮਣ ਨੂੰ ਦੇਖਿਆ ਵੀ ਬੜਾ ਗਮਗੀਨ ਹੈ, ਬੜਾ ਦੁਖੀ ਹੈ। ਤੇ ਜਾ ਕਰਕੇ ਪੁੱਛਿਆ ਕਿ ਹੇ ਦੇਵਤਾ ਜੀ, ਕਾਹਦਾ ਫਿਕਰ ਪਏ ਕਰਦੇ ਹੋ, ਕੀ ਫਿਕਰ ਹੈ ਤੁਹਾਨੂੰ, ਇਸ ਤਰ੍ਹਾਂ ਬੈਠੇ ਹੋ? ਤੇ ਉਸ ਵਿਚਾਰੇ ਬ੍ਰਾਹਮਣ ਨੇ ਸਾਰੀ ਗੱਲਬਾਤ ਜਿਹੜੀ ਹੈ ਉਹ ਸੁਣਾਉਣਾ ਕਰੀ, ਜ਼ਿੰਦਗੀ ਦੀ ਬਾਤ ਜਿਹੜੀ ਹੈ ਉਹ ਸੁਣਾਉਣਾ ਕਰੀ ਕਿ ਪੁੱਜ ਕੇ ਗਰੀਬੀ ਹੈ ਘਰੇ, ਇੱਕ ਸਮੇਂ ਦਾ ਭੋਜਨ ਮਿਲ ਜਾਂਦਾ, ਦੂਜੇ ਸਮੇਂ ਦਾ ਭੋਜਨ ਦੇ ਫਿਕਰ ਪੈ ਜਾਂਦੇ ਨੇ, ਲਾਲੇ ਪੈ ਜਾਂਦੇ ਹੈ। ਤੇ ਉਸ ਅਹਿਲਕਾਰ ਨੇ ਸੋਚਿਆ ਵੀ ਨਾਲੇ ਮੇਰੇ ਗ੍ਰਹਿ ਜਿਹੜਾ ਘਰ ਹੈ ਉਹ ਪਵਿੱਤਰ ਹੋ ਜਾਣਾ ਹੈ, ਨਾਲੇ ਚਾਰ ਪੈਸੇ ਪੰਡਤ ਨੂੰ ਬਣ ਜਾਣੇ ਨੇ। ਤੇ ਉਹਨੇ ਆਪਣੇ ਨਾਲ ਲੈ ਚੱਲਿਆ ਕਿ ਪੰਡਤ ਜੀ ਮੇਰੇ ਨਾਲ ਚੱਲੋ। ਲਿਜਾ ਕਰਕੇ ਘਰੇ ਕਥਾ ਰਖਵਾ ਲਈ। ਦੋ ਮਹੀਨੇ ਉਹ ਪੰਡਤ ਜਿਹੜਾ ਉਹ ਕਥਾ ਕਰਦਾ ਰਿਹਾ।
ਔਰ ਜਦੋਂ ਭੋਗ ਦਾ ਸਮਾਂ ਆਇਆ, ਪੰਡਤ ਦੇ ਮਨ ਦੇ ਵਿੱਚ ਹੈ ਵੀ ਮੈਨੂੰ ਕੁਝ ਮਾਇਆ ਮਿਲ ਜਾਣੀ ਹੈ, ਧਨ ਦੌਲਤ ਮਿਲ ਜਾਣੀ ਹੈ, ਪਰ ਉਹ ਜਿਹੜਾ ਅਹਿਲਕਾਰ ਹੈ ਉਹਨੇ ਸੋਚਿਆ ਵੀ ਮੈਂ ਗੁਪਤ ਸੇਵਾ ਕਰਨੀ ਹੈ, ਗੁਪਤ ਦਾਨ ਦੇਣਾ। ਉਹਨੇ ਇੱਕ ਤਰਬੂਜ ਦੇ ਅੰਦਰ ਇੱਕ ਰਤਨ ਪਾ ਦਿੱਤਾ ਤੇ ਗੁਪਤ ਰੂਪ ਦੇ ਵਿੱਚ ਸੇਵਾ ਕਰਕੇ ਉਹ ਜਿਹੜਾ ਤਰਬੂਜ ਹੈ ਉਸ ਪੰਡਤ ਨੂੰ ਦਿੱਤਾ ਤੇ ਵਿਦਾ ਕਰ ਦਿੱਤਾ। ਹੁਣ ਪੰਡਤ ਜਿਹੜਾ ਉਹ ਸੋਚਦਾ ਪਿਆ ਵੀ ਮੈਂ ਸੋਚਿਆ ਸੀ ਕੋਈ ਪੰਜ ਸੌ ਹਜ਼ਾਰ ਰੁਪਈਆ ਇੱਥੋਂ ਮਿਲੇਗਾ, ਪਰ ਆ ਜਿਹੜਾ ਅਹਿਲਕਾਰ ਹੈ ਇਹਨੇ ਮੈਨੂੰ ਤਾਂ ਤਰਬੂਜ ਦੇ ਕੇ ਵਿਦਾ ਕਰ ਦਿੱਤਾ। ਬੜਾ ਕ੍ਰੋਧ ਦੇ ਵਿੱਚ ਹੈ, ਮਨ ਦੇ ਵਿੱਚ ਵਿਚਾਰਾਂ ਕਰਦਾ ਪਿਆ ਜਾ ਰਿਹਾ ਹੈ। ਤੇ ਜਦੋਂ ਬਾਹਰ ਨਿਕਲਿਆ ਨਾ, ਇੱਕ ਮੰਗਤਾ ਜਿਹਨੂੰ ਭੰਗੀ ਕਹਿ ਦਈਏ, ਉਹਨੇ ਅਸੀਸ ਦਿੱਤੀ, ਕਿਹਾ ਔਰ ਨਾਲ ਪੰਡਤ ਤੋਂ ਕੁਝ ਮੰਗਿਆ। ਹੁਣ ਪੰਡਤ ਪਹਿਲੇ ਗੁੱਸੇ ਦੇ ਵਿੱਚ ਹੈ ਕਿ ਮੈਨੂੰ ਮਿਲਿਆ ਕੁਝ ਨਹੀਂ ਤੇ ਆ ਬਦਲੇ ਦੇ ਵਿੱਚ ਮੈਨੂੰ ਜਿਹੜੇ ਆ ਸਮੇਂ ਦੇ ਵਿੱਚ ਮੈਂ ਕਥਾ ਕਰੀ ਹੈ ਉਹਦੇ ਬਟੇ ਆ ਤਰਬੂਜ ਦੇ ਕੇ ਵਿਦਾ ਕਰ ਦਿੱਤਾ। ਤੇ ਉਹਨੇ ਉਹ ਤਰਬੂਜ ਜਿਹੜਾ ਹੈ ਤਰਬੂਜ ਉਸ ਭੰਗੀ ਨੂੰ ਦੇ ਦਿੱਤਾ, ਉਸ ਮੰਗਤੇ ਨੂੰ ਦੇ ਦਿੱਤਾ। ਔਰ ਪੰਡਤ ਨੇ ਜੋ ਡਾਢਾ ਗੁੱਸੇ ਦੇ ਵਿੱਚ ਹੈ ਨਾ, ਉਹ ਤਰਬੂਜ ਦੇ ਕਰਕੇ ਆਪ ਚਲਿਆ ਗਿਆ। ਔਰ ਜਾਣੀਏ ਕਿ ਜੋ ਕੁਝ ਉਸ ਪੰਡਤ ਨੂੰ ਮਿਲਿਆ ਉਹ ਤੋਂ ਸੰਭਾਲਿਆ ਨਹੀਂ ਗਿਆ, ਕਿਉਂਕਿ ਉਹਦੇ ਕਰਮਾਂ ਦੇ ਵਿੱਚ ਨਹੀਂ, ਕਰਮਾਂ ਦੇ ਵਿੱਚ ਕੁਝ ਨਾ ਹੋਣ ਕਰਕੇ ਹੱਥ ਆਇਆ ਰਤਨ ਵੀ ਚਲਿਆ ਗਿਆ। ਇਸ ਲਈ ਅਸੀਂ ਰੋਸ ਕਰਦੇ ਹਾਂ, ਅਸੀਂ ਬੜੀਆਂ ਮੰਗਾਂ ਰੱਖਦੇ ਹਾਂ, ਪਰ ਜੋ ਉਸ ਡਾਢੇ ਨੂੰ ਮਨਜ਼ੂਰ ਹੈ, ਜੋ ਉਸ ਪਰਮਾਤਮਾ ਨੂੰ ਮਨਜ਼ੂਰ ਹੈ, ਮਿਲਣਾ ਉਹੀ ਹੈ। ਜੋ ਉਹਨੂੰ ਚੰਗਾ ਲੱਗਦਾ, ਉਹਨੂੰ ਭਾਉਂਦਾ ਹੈ, ਹੋਣਾ ਉਹੀ ਹੈ। ਜਿਵ ਜਿਵ ਹੁਕਮ ਤਿਵੈ ਤਿਵ ਹੋਵਣਾ।